ਯੁੱਧ ਨਸ਼ਿਆਂ ਵਿਰੁੱਧ ਬੇਸ਼ੱਕ ਪੰਜਾਬ ਸਰਕਾਰ ਦੀ ਹਦਾਇਤਾਂ ਤੇ ਪੁਲਿਸ ਵੱਲੋਂ ਕੀਤੀ ਜਾ ਰਹੀ ਕਾਰਵਾਈ ਕਾਫੀ ਪ੍ਰਸ਼ੰਸਾ ਵਾਲੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਦੇ ਵਿੱਚ ਜਿਹੜੇ ਸ਼ਾਮਲ ਲੋਕ ਨੇ ਨਾ, ਜਿਹੜੇ ਨੇ ਨਸ਼ਾ ਵੇਚ-ਵੇਚ ਕੇ ਜਵਾਨੀ ਨੂੰ ਖਤਮ ਕਰਕੇ ਆਪਣੀਆਂ ਜਾਇਦਾਦਾਂ ਬਣਾਈਆਂ ਹੈ, ਉਹਨਾਂ ਜਾਇਦਾਦਾਂ ਨੂੰ ਜਿਹੜਾ ਢਾਉਣ ਦਾ ਸਿਲਸਿਲਾ ਸ਼ੁਰੂ ਕੀਤਾ, ਉਸ ਨੂੰ ਪੰਜਾਬ ਭਰ ਦੇ ਵਿੱਚ ਵੱਡਾ ਹੁੰਗਾਰਾ ਮਿਲ ਰਿਹਾ। ਪਰ ਕਿਤੇ ਨਾ ਕਿਤੇ ਪੁਲਿਸ ਦੀ ਕਾਰਵਾਈ ਉਸ ਵੇਲੇ ਸ਼ੱਕ ਦੇ ਘੇਰੇ ਵਿੱਚ ਆਉਂਦੀ ਹੈ ਜਦੋਂ ਨਸ਼ਾ ਕਰਦਿਆਂ ਨੌਜਵਾਨਾਂ ਦੀਆਂ, ਮੁੰਡੇ ਕੁੜੀਆਂ ਦੀਆਂ ਤਸਵੀਰਾਂ ਜਿਹੜੀਆਂ ਹੈ ਉਹ ਲੋਕਾਂ ਰਾਹੀਂ ਪੱਤਰਕਾਰਾਂ ਦੀ ਹਦੂਦ ਵਿੱਚ ਆ ਜਾਂਦੀਆਂ ਨੇ। ਤੇ ਪੁਲਿਸ ਦੀ ਇਸ ਕਾਰਵਾਈ ਦੀ ਬੇਸ਼ੱਕ ਅਸੀਂ ਪ੍ਰਸ਼ੰਸਾ ਵੀ ਕਰੀਦੀ ਹੈ ਤੇ ਪੱਤਰਕਾਰਾਂ ਦੀ ਹਦੂਦ ਵਿੱਚ ਆਈਆਂ ਇਹਨਾਂ ਵੀਡੀਓ ਨੂੰ ਵੀਡੀਓਜ਼ ਨੂੰ ਜਿਹੜਾ ਹੈ ਉਹ ਪਬਲਿਕ ਤੱਕ ਪਹੁੰਚਾਉਣਾ ਵੀ ਇੱਕ ਸਾਡੀ ਮਜਬੂਰੀ ਬਣ ਜਾਂਦੀ ਹੈ, ਤਾਂ ਕਿ ਜਿਹੜੀ ਇਹ ਅਜੇ ਕਮੀ ਪੇਸ਼ੀ ਹੈ ਨਸ਼ਾ ਤਸਕਰਾਂ ਦੀ ਜਾਂ ਨਸ਼ੇ ਦੇ ਅਮ, ਲੈ ਰਹੇ ਨੌਜਵਾਨਾਂ ਨੂੰ ਰੋਕਣ ਦੀ, ਉਸ ਨੂੰ ਦਿਖਾਲਣਾ, ਤਾਂ ਕਿ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੱਕ ਇਹ ਗੱਲ ਪਹੁੰਚ ਜਾਵੇ ਕਿ ਨਸ਼ਾ ਅਜੇ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ। ਬੇਸ਼ੱਕ ਪੰਜਾਬ ਸਰਕਾਰ ਦਾ ਪੁਲਿਸ ਰਾਹੀਂ ਨਸ਼ਾ ਤਸਕਰਾਂ ਤੇ ਹਮਲਾ ਵੱਡਾ ਹੈ, ਉਸ ਦੀ ਲੋਕਾਂ ਵੱਲੋਂ ਪ੍ਰਸ਼ੰਸਾ ਵੀ ਕੀਤੀ ਜਾ ਰਹੀ ਹੈ। ਇਹ ਤਾਜ਼ਾ ਜਿਹੜੀਆਂ ਤਸਵੀਰਾਂ ਹੈ, ਇਹ ਹੁਸ਼ਿਆਰਪੁਰ ਸ਼ਹਿਰ ਦੇ ਥਾਣਾ ਮਾਡਲ ਟਾਊਨ ਜਿਹੜੇ ਏਰੀਏ ਦੇ ਅਧੀਨ ਪੈਂਦੀਆਂ ਇੱਕ ਸਥਾਨ ਦੀਆਂ ਨੇ, ਇੱਕ ਖੰਡਰ ਦੀਆਂ ਨੇ, ਜਿੱਥੇ ਪਹਿਲਾਂ ਵੀ ਇੱਕ ਦੋ ਵਾਰ ਜਿਹੜੀਆਂ ਵੀਡੀਓਜ਼ ਹੈਗੀਆਂ ਪਿਛਲੇ ਸਮੇਂ ਦੌਰਾਨ ਵਾਇਰਲ ਹੋਈਆਂ ਸਨ। ਇਹ ਉਹੀ ਤਸਵੀਰਾਂ ਨੇ, ਉਹ ਉਹ ਉਹਨਾਂ ਦੇ ਨਾਲ ਹੀ ਜਿਹੜੀਆਂ ਮਿਲਦੀਆਂ ਜੁਲਦੀਆਂ ਤਸਵੀਰਾਂ ਹੈ, ਜਿੱਥੇ ਬੇ ਅਹ ਬੇਜਾਨ ਜਾਂ ਖੰਡਰ ਰੂਪੀ ਇਮਾਰਤਾਂ ਦੇ ਵਿੱਚ ਜਿਹੜੇ ਨੌਜਵਾਨ ਹੈ ਉਹ ਨਸ਼ਾ ਕਰਦੇ ਨੇ। ਇਹ ਤਸਵੀਰ ਵੀ ਮ, ਪੱਤਰਕਾਰਾਂ ਦੇ ਹੱਥ ਆਈ ਹੈ ਤੇ ਪੱਤਰਕਾਰਾਂ ਦੀ ਟੀਮ ਦੇ ਇੱਕ ਮੈਂਬਰ ਵੱਲੋਂ ਉਸ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ ਕਿ ਉਹ ਨਸ਼ਾ ਕਿਉਂ ਕਰਦੇ ਨੇ, ਕਿਉਂ ਇਹ ਬਾਰ-ਬਾਰ ਜਿਹੜਾ ਹੈ ਕਰਦੇ ਨੇ, ਜਦ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਜਿਹੜੀ ਹੈ ਲਗਾਤਾਰ ਆਪਣੀ ਉਦਮਾਂ ਰਾਹੀਂ ਜਿਹੜੀ ਹੈ ਅਹ, ਨਸ਼ੇੜੀਆਂ ਨੂੰ ਜਾਂ ਨਸ਼ਾ ਲੈਣ ਵਾਲਿਆਂ ਨੂੰ ਜਿਹੜਾ ਹੈ ਉਹ ਅਹ, ਇਲਾਜ ਲਈ ਵੀ ਲੈ ਰਹੀ ਹੈ ਤੇ ਉਹਨਾਂ ਦੀ ਮਦਦ ਵੀ ਕਰ ਰਹੀ ਹੈ, ਫਿਰ ਕਿਉਂ ਹੋ ਰਿਹਾ? ਪਰ ਫਿਰ ਵੀ ਇਹ ਜਿਹੜਾ ਨਸ਼ੇ ਦਾ ਚਲਨ ਹੈ ਇਹ ਚੱਲ ਰਿਹਾ ਹੈ। ਪਿਛਲੇ ਸਮੇਂ ਦੌਰਾਨ ਬਹੁਤ ਸਾਰੇ ਨਸ਼ਾ ਤਸਕਰ ਪੁਲਿਸ ਨੇ ਜੇਲ੍ਹ ਦੇ ਅੰਦਰ ਵੀ ਡੱਕੇ ਨੇ ਤੇ ਉਹਨਾਂ ਕੋਲੋਂ ਵੱਡੀ ਮਾਤਰਾ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਬਰਾਮਦ ਵੀ ਕੀਤਾ ਹੈ। ਪਰ ਇਹ ਤਸਵੀਰਾਂ ਫਿਰ ਵੀ ਕਿਤੇ ਨਾ ਕਿਤੇ ਪੁਲਿਸ ਦੀ ਕਾਰਵਾਈ ਤੇ ਪ੍ਰਸ਼ਨ ਚਿੰਨ੍ਹ ਲਗਾਉਂਦੀਆਂ ਨੇ।
ਅਸੀਂ ਇਹ ਤਸਵੀਰਾਂ ਦਿਖਾਲਣ ਦਾ ਮਕਸਦ ਕੋਈ ਪੁਲਿਸ ਨੂੰ ਹੀਣਤਾ ਦਿਖਾਲਣਾ ਨਹੀਂ, ਬਲਕਿ ਪੁਲਿਸ ਨੂੰ ਇਹ ਦਿਖਾਲਣਾ ਹੈ ਕਿ ਉਹ ਆਪਣੀ ਕਾਰਵਾਈ ਦੇ ਵਿੱਚ ਹੋਰ ਵੀ ਤੇਜ਼ੀ ਲਿਆਵੇ, ਤਾਂ ਜੋ ਇਸ ਤਰ੍ਹਾਂ ਦੀਆਂ ਜਿਹੜੀਆਂ ਨਸ਼ਾ ਕਰਨ ਦੇ ਨੌਜਵਾਨਾਂ ਦੀਆਂ ਤਸਵੀਰਾਂ ਜਾਂ ਵੀਡੀਓਜ਼ ਆ ਰਹੀਆਂ ਹੈ, ਉਸ ਨੂੰ ਰੋਕਿਆ ਜਾ ਸਕੇ ਤੇ ਉਹਨਾਂ ਦੀਆਂ ਜਿਹੜੀਆਂ ਜਵਾਨੀਆਂ ਨੂੰ ਜਾਂ ਉਹਨਾਂ ਦੇ ਜੀਵਨ ਨੂੰ ਬਚਾਇਆ ਜਾ ਸਕੇ। ਧੰਨਵਾਦ।
ਕਿਉਂ ਲਾਉਂਦੇ ਤੁਸੀਂ ਇਹ ਚਿੱਟਾ ਭਾਜੀ?
ਭਾਜੀ ਕੀ ਕਰੀਏ ਹੁਣ, ਸਰਕਾਰਾਂ ਦਿੰਦੀਆਂ ਤੇ ਅਸੀਂ ਪੀਂਦੇ ਹਾਂ, ਠੀਕ ਆ ਨਾ ਭਾਜੀ। ਹੁਣ ਕੋਹੜ ਲੱਗਾ, ਕੀ ਕਰੀਏ ਯਾਰ ਭਾਜੀ।
ਕਿੱਥੋਂ ਮਿਲਦਾ ਹੈ?
ਭਾਜੀ ਸਾਰੇ ਸ਼ਹਿਰ 'ਚ ਮਿਲਦਾ, ਕਿੱਥੋਂ ਨਹੀਂ ਮਿਲਦਾ ਯਾਰ ਭਾਜੀ, ਕਿੱਧਰ ਮਰਜ਼ੀ ਲੈ ਲਓ ਯਾਰ।
ਪਰ ਸਰਕਾਰਾਂ ਨੇ ਤਾਂ ਨਸ਼- ਯੁੱਧ ਨਸ਼ੇ ਵਿਰੁੱਧ ਚਲਾਏ ਆ ਕਹਿੰਦੇ।
ਉਹ ਭਾਜੀ ਮਿਲਦਾ ਮਿਲਦਾ ਸਭ ਮਿਲਦਾ ਭਾਜੀ, ਜੋ ਮਰਜ਼ੀ ਜੋ ਮਰਜ਼ੀ ਕਿਹੜਾ ਮਰਜ਼ੀ ਨਸ਼ਾ ਲੈ ਲਓ ਭਾਜੀ, ਵੇਚਦੇ ਆ ਜੀ, ਜਨਾਨੀਆਂ ਵੇਚਦੀਆਂ, ਬੰਦੇ ਵੇਚਦੇ ਆ, ਉਹ ਵੇਚਦੇ ਭਾਜੀ।
ਤੇ ਜਿਨ੍ਹਾਂ ਨੂੰ ਫੜ ਕੇ ਅੰਦਰ ਦਿੰਦੇ ਉਹ ਕੌਣ ਹੈ?
ਉਹ ਭਾਜੀ ਸਾਡੇ ਵਰਗੇ ਕਿਹੜੇ ਵਿਚਾਰੇ ਲਾਉਂਦੇ ਆ, ਉਹ ਆ, ਵੱਡਿਆਂ ਨੂੰ ਤਾਂ ਫੜਦੇ ਨਹੀਂ ਆ ਜੀ, ਛੋਟਿਆਂ ਨੂੰ ਕਿਹੜੇ ਪੀਣ ਵਾਲੇ ਨੂੰ ਚੱਕੀ ਜਾਂਦੇ ਭਾਜੀ।
ਤੁਹਾਨੂੰ ਤਾਂ ਇਹ ਕੋਹੜ ਲੱਗ ਗਿਆ, ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ
ਹਾਂਜੀ। ਮੈਂ ਇਹੀ ਦੇਣਾ ਚਾਹੁੰਦਾ ਸਰਕਾਰ ਨੂੰ, ਚਲੋ ਠੀਕ ਆ ਸਾਨੂੰ ਕੋਹੜ ਲੱਗਾ ਵਾ, ਸਾਡੀ ਨਸ਼ਾ ਛੁਡਾਊ ਕੇਂਦਰ 'ਚ ਕਿਹੜੇ ਵੀ ਮੁੰਡੇ ਪੀਂਦੇ ਆ ਉਹਨਾਂ ਨੂੰ ਉਹਨਾਂ ਦਾ ਬਚਾਅ ਕੀਤਾ ਜਾਵੇ, ਠੀਕ ਆ, ਨਸ਼ਾ ਬੰਦ ਕੀਤਾ ਜਾਵੇ। ਆਪਾਂ ਇਹੀ ਚਾਹੁੰਦੇ ਹਾਂ ਕਿ ਬਹੁਤ ਬੁਰਾ ਹਾਲ ਆ ਜੀ।
ਜਦੋਂ ਲਾ ਲੈਂਦੇ ਫਿਰ ਕੀ ਹੁੰਦਾ?
ਭਾਜੀ ਫੇਰ ਤਾਂ ਬਸ ਸਵਰਗਾਂ ਦੇ ਝੂਟੇ ਹੀ ਹੁੰਦੇ ਆ, ਉਦੋਂ ਲਾ ਲਈਦਾ, ਜੇ ਨਾ ਲੱਗੇ ਬਸ ਫੇਰ ਤਾਂ ਮਰਿਆਂ ਦੇ ਵਾਂਗੂ ਹੀ ਆ ਜੀ, ਠੀਕ ਆ ਨਾ।
ਕਿੱਦਾਂ ਦੇ ਹਾਲਾਤ ਆ?
ਘਰ ਦੇ ਬਹੁਤ ਮਾੜੇ ਹਾਲਾਤ ਆ ਭਾਜੀ।
ਜਦੋਂ ਨਸ਼ਾ ਨਹੀਂ ਮਿਲਦਾ ਫੇਰ ਕੀ ਕਰਦੇ?
ਫੇਰ ਕੀ ਭਾਜੀ, ਫੇਰ ਚੋਰੀਆਂ ਕਰੀ ਦੀਆਂ, ਡਾਕੇ ਮਾਰੀ ਦੇ, ਲੁੱਟਾਂ ਖੋਹਾਂ ਕਰਦੇ ਭਾਜੀ। ਫੇਰ ਨਸ਼ਾ ਤੋੜ ਹੀ ਬਹੁਤ ਮਾੜੀ ਭਾਜੀ ਇਹਦੀ, ਬਹੁਤ ਮਾੜੀ ਤੋੜ ਆ ਭਾਜੀ ਇਹਦੀ।